ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਜਿੱਥੇ ਲਗਾਤਾਰ ਵਧ ਰਹੀਆਂ ਨੇ, ਠੱਗੀ ਠੋਰੀ ਕੀਤੀ ਜਾ ਰਹੀ ਹੈ, ਉੱਥੇ ਹੀ ਹੁਣ ਵਿਆਹ ਵਰਗੇ ਪਵਿੱਤਰ ਰਿਸ਼ਤਿਆਂ ਦੇ ਵਿੱਚ ਵੀ ਠੱਗੀ ਤੇ ਧੋਖੇ ਦੇ ਨਿੱਤ ਮਾਮਲੇ ਸਾਹਮਣੇ ਆ ਰਹੇ ਨੇ। ਜੀ ਹਾਂ, ਮਾਮਲਾ ਫਾਜ਼ਿਲਕਾ ਦੇ ਪਿੰਡ ਬਕਸੂ ਸ਼ਾਹ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਦੇ ਵਿੱਚ ਵਿਆਹ ਦੀਆਂ ਖੁਸ਼ੀਆਂ ਉਸ ਵੇਲੇ ਧਰੀਆਂ ਧਰਾਈਆਂ ਰਹਿ ਗਈਆਂ ਜਦੋਂ ਉਹਨਾਂ ਦੇ ਜਵਾਈ ਦਾ ਵਿਆਹ ਤੋਂ ਪਹਿਲਾਂ ਹੀ ਭੇਤ ਖੁੱਲ ਗਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਵਿਆਹ ਦਾ ਇੰਨਾ ਕੁ ਚਾਅ ਆ ਕਿ ਘਰ ਦੀ ਸਜਾਵਟ ਤੱਕ ਕੀਤੀ ਗਈ ਹੈ ਤੇ ਲੜਕੇ ਨੂੰ ਦਾਜ ਦੇ ਵਿੱਚ ਦੇਣ ਲਈ ਬੁਲਟ, ਏਸੀ ਤੇ ਹੋਰ ਕੀਮਤੀ ਸਮਾਨ ਵੀ ਜਿਹੜਾ ਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਰੱਖਿਆ ਗਿਆ। ਪਰ ਬਰਾਤ ਤੋਂ ਪਹਿਲਾਂ ਹੀ ਲੜਕੇ ਦਾ ਭੇਤ ਖੁੱਲ ਗਿਆ ਜਦੋਂ ਪੁਲਿਸ ਦਾ ਫੋਨ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਆਉਂਦਾ ਤੇ ਵਿਆਹ ਰੋਕਣ ਲਈ ਕਿਹਾ ਗਿਆ। ਜੀ ਹਾਂ, ਦੱਸਦੀ ਹੈ ਕਿ ਥਾਣੇ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ, ਜਿਸ ਤੋਂ ਬਾਅਦ ਕਾਰਵਾਈ ਹੋਈ ਹੈ। ਦੱਸਿਆ ਜਾ ਰਿਹਾ ਕਿ ਇਹ ਲੜਕਾ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਸੀ ਅਤੇ ਚੋਰੀ ਛਿਪੇ ਇਸ ਦੇ ਵੱਲੋਂ ਦੂਜਾ ਵਿਆਹ ਰਚਾਇਆ ਜਾ ਰਿਹਾ ਸੀ, ਜਿਸ ਦੀ ਭਿਣਕ ਇਸ ਦੀ ਪਹਿਲੀ ਪਤਨੀ ਨੂੰ ਲੱਗ ਜਾਂਦੀ ਹੈ ਤੇ ਉਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਤਾਂ ਪੁਲਿਸ ਵੱਲੋਂ ਵਿੱਚ ਪੈ ਕੇ ਇਸ ਵਿਆਹ ਨੂੰ ਰੁਕਵਾ ਦਿੱਤਾ ਗਿਆ। ਉੱਥੇ ਹੀ ਲੜਕੀ ਦੇ ਪਰਿਵਾਰਕ ਮੈਂਬਰ ਇਸ ਗੱਲ ਤੋਂ ਬੇਹੱਦ ਹੈਰਾਨ ਹੋਏ ਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹ ਲੜਕਾ ਪਹਿਲਾਂ ਵਿਆਹ ਹੋਇਆ, ਉਹਨਾਂ ਨੂੰ ਧੋਖੇ ਦੇ ਵਿੱਚ ਰੱਖਿਆ ਜਾ ਰਿਹਾ ਸੀ ਅਤੇ ਵਿਆਹ ਨੂੰ ਜਲਦੀ-ਜਲਦੀ ਕਰਵਾਉਣ ਦੇ ਵਾਸਤੇ ਨਿਤ ਨਵੇਂ ਤੋਂ ਨਵੇਂ ਬਹਾਨੇ ਘੜੇ ਜਾ ਰਹੇ ਸੀ ਤਾਂ ਕਿ ਵਿਆਹ ਜਲਦੀ ਕੀਤਾ ਜਾਵੇ ਤੇ ਲੜਕੇ ਦਾ ਜਿਹੜਾ ਭੇਤ ਹੈ ਉਹ ਲੜਕੀ ਪਰਿਵਾਰਕ ਮੈਂਬਰਾਂ ਨੂੰ ਪਤਾ ਨਾ ਲੱਗ ਜਾਵੇ, ਜਿਹਦੇ ਚੱਲਦੇ ਇਸ ਲੜਕੇ ਪਰਿਵਾਰ ਦੇ ਵੱਲੋਂ ਕੋਈ ਘਰ ਦੇ ਵਿੱਚ ਮੌਤ ਹੋ ਗਈ ਜਾਂ ਹੋਰ ਕਈ ਬਹਾਨੇ ਜਿਹੜੇ ਕਿ ਬਣਾਏ ਜਾ ਰਹੇ ਸੀ, ਜਿਹਦੇ ਚੱਲਦੇ ਲੜਕੀ ਵਾਲਿਆਂ ਨੇ ਬਿਨਾਂ ਪੁੱਛ ਪੜਤਾਲ ਕੀਤੇ ਲੜਕੀ ਦਾ ਵਿਆਹ ਜਲਦੀ ਕਰਨ ਵਾਸਤੇ ਸਾਰੀਆਂ ਤਿਆਰੀਆਂ ਕਰ ਲਈਆਂ। ਘਰ ਦੀਆਂ ਸਜਾਵਟਾਂ, ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ, ਪਰ ਜਦੋਂ ਉਹਨਾਂ ਨੂੰ ਉਹਨਾਂ ਦੇ ਜਵਾਈ ਬਣਨ ਤੋਂ ਪਹਿਲਾਂ ਹੀ ਉਸਦਾ ਭੇਤ ਖੁੱਲ ਗਿਆ ਤਾਂ ਉਹ ਹੈਰਾਨ ਹੋ ਗਏ। ਆਓ ਸੁਣਦੇ ਹਾਂ ਪੀੜਤ ਪਰਿਵਾਰ ਨੇ ਹੋਰ ਕੀ ਕੁਝ ਕਿਹਾ ਕਿ ਕਿਵੇਂ ਘਟਨਾ ਬਾਰੇ ਪਤਾ ਲੱਗਿਆ। ਬਾਕੀ ਆਪਣੇ ਰਾਏ ਜ਼ਰੂਰ ਸਾਂਝੀ ਕਰਿਓ। ਦੇਖੋ ਇਹ ਖਾਸ ਰਿਪੋਰਟ।
ਇਹ ਮੈਟਰ ਹੈ ਜੀ, ਪਹਿਲਾਂ ਮੁੰਡਾ ਵਿਆਹਿਆ ਹੋਇਆ ਸੀ, ਸਾਨੂੰ ਪਤਾ ਨਹੀਂ ਇਹਨਾਂ ਲੱਗਣ ਦਿੱਤਾ ਹੈਗਾ ਤੇ ਬਰਾਤ ਵੀ ਮਤਲਬ ਸਾਨੂੰ ਕਹਿੰਦੇ ਕਿ ਅਸੀਂ ਪਾਰਟੀ ਉੱਥੇ ਨਹੀਂ ਕਰਨੀ ਹੈਗੀ ਤੇ ਅਸੀਂ ਕਿਹਾ ਕਿ ਚੱਲ ਠੀਕ ਹੈ। ਮਤਲਬ ਸਾਨੂੰ ਕਹਿੰਦੇ ਸੀ ਧੋਖੇਧੜੀ ਨਾਲ ਕਿ ਸਾਡੀ ਮਰਗ ਹੋ ਗਈ ਹੈ, ਕਿ ਅਸੀਂ ਘਰ ਵਿੱਚ ਕੋਈ ਪਾਰਟੀ ਨਹੀਂ ਕਰਨੀ ਹੈਗੀ ਤੇ ਅਸੀਂ ਸਿੱਧਾ ਹੀ ਬਰਾਤ ਆ ਜਾਂਗੇ। ਸਾਨੂੰ ਮੰਨਣੀ ਪਈ ਹੈ ਕਿਉਂਕਿ ਅਸੀਂ ਧੀ ਵਾਲੇ ਸੀ। ਤੇ ਸਾਨੂੰ ਉਸ ਤੋਂ ਬਾਅਦ ਇਹ ਸਾਨੂੰ ਕਹਿੰਦੇ ਸੀ ਕਿ ਅਸੀਂ ਸਵੇਰੇ ਸਵੇਰੇ ਆਨੰਦ ਕਾਰਜ ਕਰਨੇ ਆ। ਬਾਕੀ ਅਸੀਂ ਉਸ ਗੱਲ ਤੇ ਨਹੀਂ ਮੰਨੇ ਕਿਉਂਕਿ ਅਸੀਂ ਕਿਹਾ ਕਿ ਤੁਸੀਂ ਲੰਗਰ ਪਾਣੀ ਛਕੋ ਤੇ ਉਸ ਤੋਂ ਬਾਅਦ ਅਸੀਂ ਆਨੰਦ ਕਾਰਜ ਕਰਾਂਗੇ। ਉਸ ਤੋਂ ਬਾਅਦ ਸਾਨੂੰ ਸਰਪੰਚ ਸਾਹਿਬ ਨੇ 3 ਵਜੇ ਪਤਾ ਲੱਗਿਆ ਸਾਡੇ ਪਿੰਡ ਦੇ ਤੇ ਫੋਨ ਆਇਆ ਥਾਣੇ ਵਿੱਚੋਂ, ਕਹਿੰਦੇ ਇਸ ਤਰ੍ਹਾਂ ਉੱਥੇ ਕੁੜੀ ਕੋਈ ਬੈਠੀ ਹੈਗੀ ਆ ਜਿੰਦੇ ਨਾਲ ਦੀ ਗੱਲਬਾਤ ਹੈਗੀ ਆ ਜਾਂ ਵਿਆਹ ਹੋਇਆ ਹੈ। ਤੇ ਸਾਨੂੰ ਉਸ ਤੋਂ ਬਾਅਦ ਸਰਪੰਚ ਸਾਹਿਬ ਸਾਡੇ ਘਰੇ ਆਏ ਤੇ ਸਾਡੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਸਾਨੂੰ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਅੰਦਰ ਬੁਲਾਇਆ, ਬਾਕੀ ਫਿਰ ਵੀ ਉਹ ਮੰਨ ਨਹੀਂ ਰਹੇ ਸੀ। ਫਿਰ ਸਾਰੇ ਸਬੂਤ ਇਕੱਠੇ ਕੀਤੇ ਗਏ, ਸਾਰੇ ਥਾਣੇ ਕਚਹਿਰੀਆਂ 'ਚ ਪਤਾ ਕੀਤਾ ਕਿ ਇਹ ਬੰਦਾ ਫਰਾਡ ਹੈਗਾ। ਸਾਡੀ ਇਹ ਮੰਗ ਹੈ ਕਿ ਜਿਹੜਾ ਸਾਡਾ ਬਣਦਾ ਹੱਕ ਸਾਨੂੰ ਮਿਲਿਆ ਜਾਵੇ, ਇਹਦੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਫੌਜੀ ਹੈਗਾ, ਇਹਨੂੰ ਮਤਲਬ ਫੌਜ ਤੋਂ ਬਾਹਰ ਕੱਢਿਆ ਜਾਵੇ ਤੇ ਅੱਗੇ ਤੋਂ ਇਹਨੂੰ ਸਬਕ ਮਿਲ ਸਕੇ। ਜੀ, ਅਸੀਂ ਬਹੁਤ ਹੀ 5 ਦਿਨਾਂ ਵਿੱਚ ਬਹੁਤ ਹੀ ਬਹੁਤ ਹੀ ਔਖੇ ਹਿਸਾਬ ਨਾਲ ਪੈਸੇ ਇਕੱਠੇ ਕੀਤੇ ਆ। ਕੋਈ ਅਸੀਂ ਆਦੇ ਆੜ੍ਹਤੀ ਨੂੰ ਮਤਲਬ ਜ਼ਮੀਨ ਗਹਿਣੇ ਰੱਖੀ ਆ, ਕੁਝ ਹੋਰ ਆਸੇ ਪਾਸੋਂ ਮੰਗ ਪਿੰਨ ਕੇ ਜੋ ਵੀ ਹੈ, ਕੋਈ 5 ਰੁਪਏ ਵਿਆਜ ਤੇ, ਕੋਈ 2 ਰੁਪਏ ਸੈਂਕੜਾ ਵਿਆਜ ਤੇ ਅਸੀਂ ਪੈਸੇ ਇਕੱਠੇ ਕੀਤੇ ਆ ਤੇ ਮੋਟਰਸਾਈਕਲ ਦੀ ਮੰਗ ਕੀਤੀ ਹੈ, ਬੁਲਟ ਦੀ। ਹੋਰ ਅਸੀਂ 2 ਲੱਖ ਦਾ ਸਮਾਨ ਅਸੀਂ ਏਸੀ ਵਗੈਰਾ ਵਗੈਰਾ ਸਾਰਾ ਕੁਝ ਦੇ ਰੱਖਿਆ ਸੀ, ਇਹਨਾਂ ਦੇ ਘਰੇ ਪਹੁੰਚ ਗਿਆ ਤੇ ਬਾਕੀ ਅੱਗੇ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ। ਹਾਂਜੀ, ਮੇਰੇ ਐਕਸਪਾਇਰ ਹੋਏ 15 20 ਸਾਲ ਹੋ ਗਏ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਨੂੰ। ਅਸੀਂ ਦੋ ਭਰਾ ਹੈਗੇ ਆ।
ਤੁਸੀਂ ਖੇਤੀਬਾੜੀ ਕਰਦੇ ਹੋ?
ਹਾਂਜੀ, ਮੈਂ ਖੇਤੀਬਾੜੀ ਕਰਦਾ।
ਦੂਜਾ ਬ੍ਰਦਰ ਵੀ ਖੇਤੀਬਾੜੀ ਕਰਦਾ?
ਹਾਂਜੀ।
ਜੀ, ਕੱਲ ਮੈਰਿਜ ਹੈਗੀ ਸੀ ਸਾਡੇ ਪਿੰਡ ਗੁੜੀਆ ਦੀ ਤੇ ਟੈਂਟ ਟੁੰਟ ਵਿਚਾਰਿਆਂ ਨੇ ਲਾਇਆ, ਬੜਾ ਚਾਵਾਂ ਨਾਲ ਇਹਨਾਂ ਨੇ ਵਿਆਹ ਰੱਖਿਆ ਸੀ। ਅੱਜ ਤੋਂ 6 ਮਹੀਨੇ ਪਹਿਲਾਂ ਇਹਨਾਂ ਨੇ ਕੁੜੀ ਦਾ ਮੰਗਣਾ ਕੀਤਾ ਸੀ ਤੇ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ, ਪਰ ਇਹਨਾਂ ਨੂੰ ਪਰਿਵਾਰ ਨੂੰ ਨਹੀਂ ਪਤਾ ਲੱਗਾ, ਭੋਲਾ ਪਰਿਵਾਰ ਸੀ, ਇਹਨਾਂ ਨੂੰ ਪਤਾ ਨਹੀਂ ਲੱਗਿਆ, ਨਾ ਹੀ ਉਹਨਾਂ ਨੇ ਇਹੋ ਜਿਹਾ ਪਤਾ ਲੱਗਾ ਦਿੱਤਾ ਕਿਉਂਕਿ ਉਹ ਸ਼ੈਤਾਨ ਬੰਦੇ ਸੀ। ਤੇ ਜਿਹੜੀ ਕੱਲ ਕੁੜੀ ਪਹਿਲਾਂ ਉਹਦੇ ਨਾਲ ਵਿਆਹੀ ਸੀ, ਉਹ ਕੱਲ ਕੁੜੀ ਨੇ ਐਪਲੀਕੇਸ਼ਨ ਦਿੱਤੀ ਜਦੋਂ, ਤੇ ਮੈਨੂੰ ਫੋਨ ਆਇਆ ਥਾਣੇ ਤੋਂ ਵੀ ਆ ਤੁਹਾਡੇ ਪਿੰਡ ਮੈਰਿਜ ਹੋ ਰਹੀ। ਮੈਂ ਕਿਹਾ ਹਾਂਜੀ ਹੋ ਰਹੀ ਹੈ। ਕਹਿੰਦੇ ਇਹ ਮੁੰਡਾ ਵਿਆਹਿਆ ਤੇ ਆਹ ਗੱਲ ਹੈ। ਤੇ ਬਾਅਦ ਮੈਂ ਕਿਹਾ ਤੁਸੀਂ ਆ ਜਾਓ ਵੀ ਪੜਤਾਲ ਆਪ ਦੀ ਕਰੋ ਬਿਲਕੁਲ। ਜਦੋਂ ਅਸੀਂ ਇੱਥੇ ਉਹਨੂੰ ਮੁੰਡੇ ਨੂੰ ਤੇ ਮੁੰਡੇ ਦੇ ਬਾਪ ਨੂੰ ਜਦੋਂ ਸੱਦਿਆ ਗਿਆ ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮੁੰਡਾ ਵਾਕਿਆ ਹੀ ਵਿਆਹਿਆ ਹੋਇਆ ਸੀਗਾ ਤੇ ਸਾਡੇ ਨਾਲ ਤਾਂ ਫਰਾਡ ਕਰ ਰਿਹਾ ਸੀਗਾ ਇਹਨਾਂ। ਉਹਨਾਂ ਮੁੰਡੇ ਨੇ ਵੇਖੋ ਮੰਗ ਕੇ ਇੱਕ ਮੋਟਰਸਾਈਕਲ ਦੀ ਡਿਮਾਂਡ ਕੀਤੀ, ਇਹਨਾਂ ਨੂੰ ਵਿਚਾਰ ਨੂੰ ਫਿਰ ਵੀ ਨਹੀਂ ਪਤਾ ਲੱਗਿਆ। ਇਹਨਾਂ ਨੇ ਆਪ ਦੀ ਜ਼ਮੀਨ ਗਹਿਣਾ ਗੁਣੇ ਰੱਖ ਕੇ ਤੇ ਉਹ ਸਾਹਮਣੇ ਬੁਲਟ ਮੋਟਰਸਾਈਕਲ ਖੜਾ ਹੈ ਨਾ, 2.5 ਲੱਖ ਰੁਪਈਆ ਉਹਦੇ ਤੇ ਲੱਗਿਆ ਲਾ ਤੇ ਰੁਪਈਆ 25-30 ਲੱਖ ਰੁਪਈਆ ਇਹਨਾਂ ਨੇ ਵਿਆਹ ਤੇ ਲਾਇਆ ਵੀ ਮੁੰਡਾ ਫੌਜੀ ਹੈਗਾ ਨਾ, ਤੇ ਮੁੰਡੇ ਦੀ ਡਿਮਾਂਡਾਂ ਹੀ ਉਹੋ ਜਿਹੀਆਂ ਸੀਗੀਆਂ। ਤੇ ਇਹਨਾਂ ਨੇ ਵੀ ਕਿ ਚਲੋ ਕੁੜੀ ਸੈੱਟ ਹੋ ਜਾਏਗੀ, ਮੁੰਡਾ ਫੌਜੀ ਹੈਗਾ, ਵੀ ਆਪਦੀ ਇਮਾਨਦਾਰ ਨਾਲ ਜ਼ਿੰਦਗੀ ਕੱਟਣਗੇ, ਪਰ ਇਹ ਨਹੀਂ ਪਤਾ ਸੀ ਕਿ ਇਹ ਮੁੰਡਾ ਫਰਾਡ ਹੈਗਾ ਜੀ। ਤੇ ਕੱਲ ਇਹਨਾਂ ਨੇ ਬਹੁਤ ਹੀ ਵੱਡਾ ਧੋਖਾ ਕੀਤਾ। ਚਾਹੁੰਦੇ ਇਹਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਵੀ ਅਗਾਂਹ ਵੀ ਲੋਕਾਂ ਨੂੰ ਸਬਕ ਮਿਲੇਗਾ, ਇਹੋ ਜਿਹਾ ਫਰਾਡ ਕਿਸੇ ਨਾਲ ਨਾ ਕੀਤਾ ਜਾਵੇ। ਹਾਂ, ਉਸ ਕੁੜੀ ਨਾਲ ਵੀ ਇਹ ਰਹਿ ਰਿਹਾ ਸੀਗਾ ਤੇ ਸਾਡੇ ਨਾਲ ਵੀ ਇੱਧਰ ਧੋਖਾ ਹੋਇਆ ਸਾਡੇ ਪਿੰਡ 'ਚ ਇਹਨਾਂ ਦੀ ਕੁੜੀ ਨਾਲ।
ਨਹੀਂ, ਉਹਦੇ ਨਾਲ ਡਿਵੋਰਸ ਹੋ ਚੁੱਕਿਆ ਸੀ?
ਨਹੀਂ ਸਰ, ਕੋਈ ਉਹਦੇ ਨਾਲ ਡਿਵੋਰਸ ਨਹੀਂ ਹੁੰਦਾ। ਉਹ ਜਦੋਂ ਜਿਹੜਾ ਸਾਨੂੰ ਜਾਣਕਾਰੀ 'ਚ ਪਤਾ ਲੱਗਿਆ ਨਾ, ਇਹਨੇ ਇੱਕ ਫਾਰਮੈਲਿਟੀ ਤੌਰ ਤੇ ਨਾ ਉਹਨੂੰ ਕੁੜੀ ਨੂੰ ਲਗਾ ਕੇ ਸਾਈਨ ਸੂਨ ਕਰਾ ਲੈ ਤੇ ਇਹਨੇ ਡਿਵੋਰਸ ਦੇ, ਤੇ ਉਸ ਜਦੋਂ ਜਿਹੜਾ ਸਾਨੂੰ ਪਤਾ ਲੱਗਿਆ ਕੁੜੀ ਨੇ ਇਹਦੇ ਤੇ ਕੇਸ ਵੀ ਕੀਤਾ ਹੋਇਆ ਅਦਾਲਤ 'ਚ ਬਈ ਮੈਂ ਇਹਦੇ ਨਾਲ ਕੋਈ ਨਹੀਂ। ਫਿਰ ਭਾਜੀ ਵੇਖੋ, ਜੇ ਬੰਦਾ 30 ਤਰੀਕ ਤੀਜਾ ਮਹੀਨਾ 2022 ਚ ਉਹਦੇ ਨਾਲ ਮੈਰਿਜ ਕਰਾ ਰਿਹਾ। 11ਵੇਂ ਮਹੀਨੇ ਚ ਉਹਦੇ ਨਾਲ ਤਲਾਕ ਦੇ ਮਤਲਬ ਨਾ ਜਿਵੇਂ ਪੰਚਾਇਤੀ ਆਪਾਂ ਲਿਖ ਲੈਂਦੇ ਆ, ਉਸ ਤਰ੍ਹਾਂ ਦਾ ਕਿਸੇ ਦੇ ਕੋਈ ਸਾਈਨ ਨਹੀਂ, ਇਹਦੇ ਹੀ ਸਾਈਨ ਹੈਗੇ ਨੇ ਤੇ ਕੁੜੀ ਦੇ ਕਰਵਾ ਕੇ ਨਾ, ਕੁੜੀ ਨੂੰ ਕੋਲ ਧੋਖੇ ਨਾਲ ਸਾਈਨ ਇਸ ਬੰਦੇ ਨੇ ਕਰਵਾ ਕੇ ਤੇ ਉਸ ਤੋਂ ਬਾਅਦ ਕੁੜੀ ਨਾਲ ਹੀ ਰਹਿ ਰਿਹਾ ਹੈ। ਕੋ 2022 ਦਾ ਫਿਰ ਕੁੜੀ ਨਾਲ ਅੱਜ ਤੱਕ ਕੁੜੀ ਨਾਲ ਹੀ ਰਹਿ ਰਿਹਾ ਹੈ, ਪਰ ਇਹਨੇ ਸਾਨੂੰ ਨਹੀਂ ਦੱਸਿਆ, ਨਾ ਹੀ ਸਾਨੂੰ ਪਤਾ ਲੱਗਣ ਦਿੱਤਾ ਜਿੱਦਾਂ ਤੱਕ। ਫਿਰ ਅਸੀਂ ਉਸ ਤੋਂ ਬਾਅਦ ਜਿਹੜੀ ਪੜਤਾਲ ਕੀਤੀ, ਇਹ ਬੰਦਾ ਆਪਦੇ ਪਿੰਡੋਂ ਬਰਾਤ ਵੀ ਨਹੀਂ ਆਇਆ। ਬਰਾਤ ਵੀ ਇਹ ਰਸਤੇ ਚੋਂ ਕੋਈ ਦਿਹਾੜੀ ਤੂੜੀ ਬੰਦੇ ਕਰਕੇ ਤੇ ਰਸਤੇ ਚੋਂ ਚੜਿਆ ਬਰਾਤ।
ਅੱਛਾ, ਰਿਸ਼ਤੇਦਾਰ ਨਹੀਂ ਸੀਗੇ?
ਰਿਸ਼ਤੇਦਾਰ ਇਹਦੇ ਨਹੀਂ ਸੀਗੇ ਨਾਲ, ਕੋਈ ਦੋ ਚਾਰ ਹੈਗੇ ਸੀਗੇ ਜਿਹੜੇ ਇੱਕ ਇਹਦਾ ਪਰਿਵਾਰ ਚਾਚੇ ਤਾਏ ਜਿਹੜੇ ਹੈਗੇ ਨੇ ਉਹ ਸ਼ਾਮਲ ਸੀ ਇਹਦੀ ਸਾਜ਼ਿਸ਼ 'ਚ, ਤੇ ਬਾਕੀ ਕੋਈ ਆਲਮ ਸਲੇਮ ਸ਼ਾਹ ਜਾਂ ਮੋਜਮ ਚੋਂ ਇਹੋ ਜਿਹੀ ਤਾਂ ਉਹਨਾਂ ਤੋਂ ਬੰਦੇ ਚੱਕ ਕੇ ਬਰਾਤ ਲੈ ਕੇ ਆਇਆ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਤਾਂ ਮੰਗ ਕਰਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਇਹ ਗਰੀਬਾਂ ਨੇ ਜਿਹੜੀ ਆਪਦੀ ਜ਼ਮੀਨ ਗਹਿਣੇ ਰੱਖ ਕੇ, ਇੱਕ ਉਹਨਾਂ ਕਿਹਾ ਵੀ 5 ਦਿਨਾਂ 'ਚ ਸਾਨੂੰ ਵਿਆਹ ਕਰ ਦਿਓ, ਮੇਰੀ ਛੁੱਟੀ ਮਨਜ਼ੂਰ ਨਹੀਂ ਹੋਈ ਤੇ ਮੈਂ ਉਸ ਤੋਂ ਬਾਅਦ ਆਵਾਂਗਾ ਛੁੱਟੀ ਵਿਆਹ ਤੋਂ ਬਾਅਦ। ਤੇ 5 ਦਿਨਾਂ ਵਿੱਚ ਇਹਨਾਂ ਨੇ ਕਿਤੋਂ 5 ਰੁਪਏ ਸੈਂਕੜੇ ਤੇ ਵਿਆਜ ਤੇ ਲੈ ਕੇ, ਕਿਤੋਂ 10 ਰੁਪਏ ਸੈਂਕੜਾ ਵਿਆਜ ਲੈ ਕੇ, ਕੋਈ ਆਪਦੀ ਜ਼ਮੀਨ 2 ਕਿੱਲੇ ਗਈ ਇਹਨਾਂ ਨੇ ਆਪਦੀ ਗਹਿਣੇ ਰੱਖ ਕੇ ਤੇ ਇਹਦਾ ਕੱਲ ਮੈਰਿਜ ਦਾ ਸਾਰਾ ਅਰੇਂਜ ਕੀਤਾ ਸੀਗਾ। ਤੇ ਰੁਪਈਆ 20-25 ਲੱਖ ਲਾਇਆ ਜੀ ਉਹਨਾਂ ਦਾ ਤਾਂ ਖੂਹ ਖਾਤੇ ਗਿਆ। ਇਹ ਤਾਂ ਮੰਗ ਕਰਨੇ ਆ ਵੀ ਇਹਨਾਂ ਦੀ ਜਿਹੜੀ ਹੈਗੀ ਹੈ, ਜਿੰਨਾ ਇਹਨਾਂ ਦਾ ਪੈਸਾ ਲੱਗਾ ਹੈ ਇਹਨਾਂ ਨੂੰ ਦਵਾਇਆ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਇੱਕ ਮਿਸਾਲ ਬਣੇ ਵੀ ਅੱਜ ਤੋਂ ਬਾਅਦ ਇਹੋ ਜਿਹਾ ਧੋਖਾ ਕੋਈ ਨਾ ਕਰੇ ਕਿਸੇ।
ਇਹ ਸਰ, ਕੱਲ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਲੜਕੀ ਆਈ ਸੀ ਪ੍ਰਿਯੰਕਾ ਰਾਣੀ, ਪਤਨੀ ਕਲਮਜੀਤ ਸਿੰਘ, ਵਾਸੀ ਪਿੰਡ ਮਹਾਤਮ ਨਗਰ ਤੋਂ। ਉਹ ਕਹਿੰਦੇ ਮੇਰਾ ਜਿਹੜਾ ਪਤੀ ਹੈਗਾ ਏ ਉਹ ਫੌਜੀ ਏ, ਉਹ ਦੂਜਾ ਵਿਆਹ ਕਰਾ ਰਿਹਾ ਪਿੰਡ ਬੱਖੂ ਸ਼ਾਹ ਵਿਖੇ। ਅਸੀਂ ਉੱਥੇ ਮੌਕੇ ਤੇ ਮੈਂ ਫੋਰਸ ਭੇਜੀ ਸੀ ਜੀ। ਉੱਥੇ ਵਾਕਿਆ ਹੀ ਪਾਇਆ ਗਿਆ ਵੀ ਉਹ ਜਿਹੜਾ ਲੜਕਾ ਸੀਗਾ ਉਹ ਬਿਨਾਂ ਕਿਸੇ ਨੂੰ ਦੱਸੇ ਕਿਸੇ ਪਿੰਡ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਦੂਜਾ ਵਿਆਹ ਕਰਾ ਰਿਹਾ ਸੀ।
ਫਿਰ ਉਹਦੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਇਹਦੇ 'ਚ ਗਏ ਆ, ਵਿਆਹ ਰੋਕਤਾ ਜੀ। ਹੁਣ ਉਹ ਆ ਰਹੇ ਮਦਈ ਪਾਰਟੀ, ਉਹਨਾਂ ਦੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕੋਈ ਕਾਰਵਾਈ।